ਤੁਹਾਡੇ ਕੋਲੇ ਸਾਰੀ ਜ਼ਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਸਾਡੇ ਸਾਰੇ ਫਤਕਾਰੂ ਹਲਕਾ ਚਰ ਚਾਹਬਾਨ ਮੈਂਬਰ ਐ ਜੀ ਬੀ ਸੀ ਜ਼ੂਥ ਕਾਲੀਅਲ ਦੇ ਦਿਹਾਤੀ ਦੇ ਪ੍ਰਧਾਨ ਸ਼ਹਿਰੀ ਦੇ ਪ੍ਰਧਾਨ ਵਰਕਿੰਗ ਮੀਟਿੰਗ ਦੇ ਮੈਂਬਰ ਸਾਹਿਬਾਨ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਬੈਠੇ ਨੇ ਅੱਜ ਦੀ ਐ ਜੀ ਬੀ ਸੀ ਮੈਂਬਰ ਸਾਹਿਬਾਨ ਅੱਜ ਦੀ ਮੀਟਿੰਗ ਦਾ ਮੇਨ ਜੋ ਅਜੰਡਾ ਕੀ ਸਭ ਤੋਂ ਪਹਿਲਾਂ ਇਸ ਗੱਲ ਦੀ ਵਧਾਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਭਰਤੀ ਵਿੱਚ ਸ਼ੁਰੂ ਕੀਤੀ ਸੀ ਉਹ ਬੜੀ ਉਤਸ਼ਾਹ ਦੇ ਨਾਲ ਬੜੀ ਜੋਸ਼ ਦੇ ਨਾਲ ਤੇ ਬਹੁਤ ਸਹੀ ਢੰਗ ਨਾਲ ਬਿਲਕੁਲ ਪਾਰਦਰਸ਼ੀ ਉਹ ਭਰਤੀ ਸ਼ੁਰੂ ਕੀਤੀ ਗਈ ਸੀ ਤਕਰੀਬਨ 20 ਤਰੀਕ ਤੱਕ ਉਹਦਾ ਸਮਾਂ ਸੀਗਾ ਜਿਹਦੇ ਵਿੱਚ 33 ਲੱਖ ਦੇ ਕਰੀਬ ਉਹਦੀ ਜੋ ਭਰਤੀ ਦੀ ਭਰਤੀ ਸਲਿੱਪਾਂ ਨੇ ਉਹ ਵੱਖ-ਵੱਖ ਹਲਕਾਂ ਚਾਰ ਸਹਬਾਨਾ ਕੋਲੇ ਵੱਖ-ਵੱਖ ਜਥੇਬੰਦੀ ਦੇ ਆਗੂ ਸਹਬਾਨਾ ਕੋਲੇ ਪਹੁੰਚੀਆਂ ਨੇ ਤੇ ਉਹ ਬੜੇ ਗੰਭੀਰਤਾ ਦੇ ਨਾਲ ਬڑے ਇਮਾਨਦਾਰ ਜੀ ਦੇ ਨਾਲ ਕੱਲੇ ਕੱਲੇ ਪਿੰਡ ਪਿੰਡ ਜਾ ਕੇ ਕੱਲੇ ਕੱਲੇ ਸ਼ਹਿਰ ਵਾਈ ਅਰਡ ਵਾਈ ਜਾ ਕੇ ਮੱਲਿਆਂ ਵਾਈ ਜਾ ਕੇ ਕਾਲਜ ਯੂਨੀਵਰਸਿਟੀਾਂ ਦੇ ਵਿੱਚ ਜਾ ਕੇ ਉਹ ਸ਼੍ਰੋਮਣੀ ਕਾਲੀਯਲ ਦੀ ਭਰਤੀ ਨੂੰ ਚਲਾ ਰਹੇ ਨੇ ਤੇ ਬੜੀ ਸਫਲਤਾਪੂਰਨ ਤਕਰੀਬਨ ਇਹ ਭਰਤੀ ਚੱਲ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਕਿ ਸੁਧਾਰ ਲਹਿਰ ਦੇ ਆਗੂ ਜਾਂ ਹੋਰ ਕਈ ਆਗੂ ਸਹਿਬਾਨ ਆਪਣੀ ਫ੍ਰਸਟ੍ਰੇਸ਼ਨ ਕੱਢਣ ਦੇ ਲਈ ਅਕਾਲੀ ਦਲ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕੀ ਭਰਤੀ ਬੋਕਸ ਹੋ ਰਹੀ ਹੈ ਮੈਂ ਤੁਹਾਡੇ ਮਾਧਿਮ ਦੇ ਰਾਹੀਂ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਲੰਬੇ ਸਮੇਂ ਤੋਂ ਜਿੰਨੀ ਜਿੰਨੀ ਸਾਡੀ ਉਮਰਾਂ ਨੇ ਉਹਨਾਂ ਦਾ ਸਮਾਥਨ ਸ਼੍ਰੋਮਣੀ ਅਕਾਲੀ ਹਲਚ ਹੋ ਗਿਆ ਆਨੰਦਮਾਨਦਿਆਂ ਨੂੰ ਕਿ ਤੁਸੀਂ ਉਸ ਟਾਈਮੇ ਭਰਤੀ ਇਹ ਬੋਕਸ ਕਰਦੇ ਸੀ ਜਾਦੇ ਅਸੀਂ ਅਕਾਲੀ ਹਲ ਦੇ ਵਿੱਚ ਆਏ ਆ ਜਾਦੇ ਅਸੀਂ ਅਕਾਲੀ ਹਲ ਦੀ ਸੇਵਾ ਸ਼ੁਰੂ ਕੀਤੀ ਆ ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜੇ ਜਿਹੜੇ ਵਿਦਿਆਰਥੀ ਵਿੰਗ ਸੀਗੇ ਯੂਥ ਦੇ ਵਿੱਚ ਸੀ ਯੂਥ ਦੀ ਭਰਤੀ ਕੀਤੀ ਹੁਣ ਹਲਕੇ ਵਾਂਗ ਜਾ ਕੇ ਪਿੰਡ-ਪਿੰਡ ਕੱਲੇ-ਕੱਲੇ ਵਾਰ ਵਾਂਗ ਜਾ ਕੇ ਭਰਤੀ ਸ਼ੁਰੂ ਕੀਤੀ ਤੇ ਕੰਮ ਮੁਕੰਮਲ ਆ ਤੇ ਕੱਲ ਮਾਨਜੋ ਚੀਮਾ ਸਾਹਿਬ ਨੂੰ ਦੱਸਿਆ ਵੀ 33 ਲੱਖ ਦੇ ਕਰੀਬ ਮੈਂਬਰਸ਼ਿਪ ਗਈ ਆ ਭਰਤੀ ਤੇ ਤਕਰੀਬਨ 25 ਤਰੀਕ ਨੂੰ ਉਹ ਸਾਰੀਆਂ ਸਲਿੱਪਾਂ ਵਾਪਸ ਆਉਣ ਗਿਆ ਡੈਲੀਗੇਟ ਦੀ ਚੋਣ ਹੋ ਜਾਣੀ ਆ ਸੋ ਇਸ ਕਰਕੇ ਉਹਨਾਂ ਅੱਗੇ ਉਹਨਾਂ ਦੱਸਣਾ ਚਾਹੁੰਦੇ ਆ ਵੀ ਬਿਲਕੁਲ ਪਾਰਦਰਸ਼ੀਤਾ ਨਾਲ ਇਹ ਭਰਤੀ ਹੋ ਰਹੀ ਆ ਇਹ ਉਹਨਾਂ ਦੇ ਮਨ ਦੀ ਬਖਲਾਅਟ ਆ ਸ਼੍ਰੋਮਣੀ ਕਾਲੀਯਲ ਚੜ੍ਹਦੀ ਕਲਾ ਦੇਖਦੇ ਹੋਏ ਉਹਨਾਂ ਨੇ ਮਨ 'ਚ ਬਹੁਤ ਵੱਡੀ ਬਖਲਾਅਟ ਆ ਦੂਜੀ ਗੱਲ ਗੱਲ ਇੱਥੇ ਸਾਡੇ ਸਤਕਾਰਯੋਗ ਜੋ ਅਸੀਂ ਅੱਜ ਵੀ ਉਹਨਾਂ ਦਾ ਉਦੈ ਸਤਕਾਰ ਕਰਦੇ ਆਂ ਜੋ ਸ੍ਰੀ ਦੰਦੋ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਸੀਗੇ ਦੇਖੋ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੋਊ ਸਾਡੇ ਸਾਹਾਂ ਤੋਂ ਪਿਆਰਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ 1 ਇੰਚ ਵੀ ਪਰੇ ਨਹੀਂ ਹੋ ਸਕਦਾ ਸਾਡੀ ਜਾਣ ਤਾਂ ਜਾ ਸਕਦੀ ਆ ਪਰ ਅਸੀਂ ਅਕਾਲ ਤਖਤ ਦੇ ਸਾਹਿਬ ਤੋਂ 1 ਇੰਚ ਕੋਈ ਸਿੱਖ ਬਾਹਰ ਨਹੀਂ ਜਾ ਸਕਦਾ ਜੋ ਪ੍ਰਧਾਨ ਸਾਹਿਬ ਨੇ ਇੱਕ ਨਿਮਾਣੇ ਸਿੱਖ ਵਜੋਂ ਸਰ ਕੋ ਮੰਨਿਆ ਤੇ ਉਹ ਉਹ ਤੁਸੀਂ ਸਾਰ ਸਾਨੂੰ ਪਤਾ ਹੀ ਹੈ ਦੋ ਤਰੀਕ ਨੂੰ ਉਹ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜੋ ਸਾਡੇ ਆਗੂ ਨੇ ਸੁਧਾਰ ਲਹਿਰ ਦੇ ਜਿਨ੍ਹਾਂ ਨੇ ਕਿ ਜਥੇਹਾਰ ਸਾਹਿਬ ਨੇ ਬਕਾਇਦਾ ਪੁਆਇੰਟ ਪਿੰਪੁਆਇੰਟ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਆ ਬਿਆਨ ਨੇ ਤੁਸੀਂ ਆ ਗੱਲਾਂ ਕੀਤੀਆਂ ਨੇ ਉਹ ਤੋਂ ਮੁਕਰਦੇ ਸੀ ਤੇ ਜਥੇਹਾਰ ਹਰਪ੍ਰੀਤ ਸਿੰਘ ਜੀ ਉਹਨੂੰ ਸਬੂਤ ਦਿਖਾਉਂਦੇ ਸੀ ਵੀ ਕਿੱਦਾਂ ਤੁਸੀਂ ਦਰਬਾਰ ਸਾਹਿਬ ਤੋਂ ਥੋੜੀ ਸ਼ੈ ਤੇ ਗੋਲੀ ਚੱਲੀ ਹੈ ਸਾਰੀਆਂ ਖਬਰਾਂ ਨੇ ਸਾਰੀਆਂ ਫੋਟੋਆਂ ਨੇ ਤੇ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜਿੰਦਾ ਸਰਕਾਰ ਅਸੀਂ ਜਥੇਦਾਰ ਦਾ ਉਤੇ ਕਰਦੇ ਸੀ ਉਨਾਂ ਹੀ ਅੱਜ ਵੀ ਕਰਦੇ ਆ ਤੇ ਕਰਦੇ ਰਾਂਗੇ ਤੁਸੀਂ ਇੱਕ ਪਾਸੇ ਪ੍ਰਿੰਸ ਸਿੰਘ ਚੰਦੂ ਮਾਜਰੇ ਨੂੰ ਹੋਰ ਆਗੋਂ ਝੂਠਾ ਕਰ ਰਹੇ ਸੀਗੇ ਕਿ ਤੁਸੀਂ ਕੱਲ ਉਰੇ ਉਹਨਾਂ ਦੇ ਸਵਾਗਤ ਤੇ ਆਏ ਹੋ ਜੀ ਸਾਥ ਕੇ ਆਉਣਾ ਚਾਹੀਦਾ ਪਰ ਤੁਹਾਨੂੰ ਇਹ ਤਾਂ ਦਿਖਣਾ ਚਾਹੀਦਾ ਵੀ ਜਿਹੜੇ ਬੰਦੇ ਕਾਲ ਤੱਕ ਤੁਸੀਂ ਆਪ ਗੈਰਚ ਭਗੌੜੇ ਹੋਗੇ ਕਾਲ ਤੱਕ ਤਾਂ ਝੂਠ ਬੋਲ ਰਹੇ ਹੋ ਕਿ ਉਹਨਾਂ ਦੇ ਸਮਾਗਮ 'ਚ ਬੇਨਤੀ ਹੱਥ ਜੋੜ ਕੇ ਗਿਆਨੀ ਜੀ ਨੂੰ ਕਿ ਨਹੀਂ ਆਉਣਾ ਚਾਹੀਦਾ ਉਹਨਾਂ ਤੋਂ ਤਾਂ ਨਹੀਂ ਮਰਜ਼ੀ ਆ ਪਰ ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਗੱਲ ਭਰਤੀ ਦੀ ਗੱਲ ਕੀਤੀ ਗਈ ਆ 25 ਤਰੀਕ ਤੱਕ ਸਾਰੇ ਪੰਜਾਬ ਦੇ ਵਿੱਚ ਡੈਲੀਗੇਟ ਬਣ ਜਾਣੇ ਨੇ ਤੇ ਜੋ ਅੱਗੇ ਪ੍ਰਕਿਰਿਆ ਸ਼ੁਰੂ ਹੋਣੀ ਆ ਉਹ ਸਾਰੇ ਚੀਮਾ ਸਾਹਿਬ ਨੇ ਦੱਸਿਆ ਆਪਣੇ ਸਾਡੇ ਕਾਰਜਕਾਰੀ ਪ੍ਰਧਾਨ ਨੇ ਭੁੰਦਰ ਸਾਹਿਬ ਭੁੰਦਰ ਸਾਹਿਬ ਨੇ ਦੱਸਿਆ ਸੋ ਇਸ ਕਰਕੇ ਬਿਲਕੁਲ ਸਾਰੇ ਆਗੂ ਸਾਹਿਬਾਨ ਨੂੰ ਬੇਨਤੀ ਆ ਕਿ ਆਪਣੇ ਕੋਲੇ 5 ਦਿਨ ਦਾ ਸਮਾਂ ਹੋਰ ਪਿਆ ਜੇ ਕਿਸੇ ਨੇ ਕੋਈ ਭਰਤੀ ਹੋਰ ਫਲਿੱਪਾ ਲੈਣੀ ਹੈ ਲੈ ਸਕਦੇ ਨੇ ਤੇ ਪਿੰਡ ਪਿੰਡ ਜਾ ਕੇ ਅਸੀਂ ਵੀ ਕਲੇ ਕਲੇ ਪਿੰਡ ਜਾ ਕੇ ਭਰਤੀ ਮਹਿਮਾ ਇਕੱਠੀ ਕਰ ਰਹੇ ਹਾਂ ਸਾਰੀ ਫਿਲਪਾ ਬੋਰਡ ਵਾਈਜ਼ ਇਕੱਠੀਆਂ ਕਰ ਰਹੇ ਹਾਂ ਯੂਐਸਟੀ ਕਾਲਜਾਂ ਦੇ ਮੁੰਡੇ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਢੰਗ ਨਾਲ ਇਸ ਗੱਲ ਦੀ ਵਧਾਈ ਹੈ ਸਾਰੇ ਸ਼੍ਰੋਮਣੀ ਕਾਲੀਗਲ ਦੇ ਸਾਰੇ ਆਗੂ ਸਹਿਬਾਨਾਂ ਨੂੰ ਸਾਰੀ ਲੀਡਰਸ਼ਿਪ ਨੂੰ ਵਧਾਈ ਹੈ ਇਸ ਗੱਲ ਦੀ ਕਿ ਤੁਸੀਂ ਬਹੁਤ ਇਮਾਨਦਾਰੀ ਦਾ ਤੰਦੇ ਨਾਲ ਭਰਤੀ ਕੀਤੀ ਹੈ ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਯੂਥ ਕਾਂਦੀਗਲ ਦੇ ਕੌਮੀ ਪ੍ਰਧਾਨ ਸਰਦੂ ਜਿੰਦਰ ਜੀ ਜੋ ਇਸ ਭਰਤੀ ਮਹਿਮੇ ਦੇ ਇੱਥੇ ਅਬਜ਼ਰਵਰ ਵੀ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਥੋੜੇ ਨਾਲ ਰੱਖਣ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਾਲਜ ਦਿ ਦੀ ਜ਼ਿਲ੍ਹਾ ਪਟਿਆਲੇ ਦੀ ਸਮੂੱਚੀ ਸਤਕਾਰਯੋਗ ਜੋ ਸਾਰੇ ਹਲਕਿਆਂ ਤੋਂ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਣ ਦਾ ਧੰਨਵਾਦ ਕਰਦਾ ਕਿਉਂਕਿ ਪਾਰਟੀ ਵੱਲੋਂ ਵਰਕਿੰਗ ਕਮੇਟੀ ਵੱਲੋਂ ਬਹੁਤ ਹੀ ਸਤਕਾਰਯੋਗ ਸ੍ਰੀ ਅਨਕੇ ਸ਼ਰਮਾ ਜੀ ਅਤੇ ਮੈਨੂੰ ਜ਼ਿਲ੍ਹਾ ਪਟਿਆਲੇ ਦੀ ਭਰਤੀ ਮੁਹਿੰਮ ਦਾ ਜਰਬ ਲਾਇਆ ਸੀ ਜਿਹੜੀ ਭਰਤੀ ਮੁਹਿੰਮ 1 ਮਹੀਨਾ ਚੱਲੀ ਜਿਹੜੀ ਕੱਲ ਸਮਾਪਤ ਹੋਈ ਹੈ ਭਰਤੀ 1 ਮਹੀਨੇ ਦੇ ਵਿੱਚ ਤਕਰੀਬਨ 2.5 ਲੱਖ ਦੇ ਕਰੀਬ ਜਿਹੜੀ ਹੈ ਉਹ ਭਰਤੀ ਦੀਆਂ ਜਿਹੜੀਆਂ ਉਹ ਸਲਿਪਾਂ ਗਈਆਂ ਨੇ ਪਟਿਆਲੇ ਜ਼ਿਲ੍ਹੇ ਦੀਆਂ ਮਤਲਬ 2.5 ਲੱਖ ਭਰਤੀਆਂ ਜਿਹੜੀ ਉਹ 25 ਤਰੀਕ ਤੋਂ ਪਹਿਲਾਂ-ਪਹਿਲਾਂ ਜਿਹੜੀ ਹੋਈ ਆ ਅਠੋ ਹਲਕਿਆਂ ਦੇ ਵਿੱਚ ਉਹ ਸਾਰੀ ਅਸੀਂ ਪਾਰਟੀ ਦਫ਼ਤਰ ਜਿਹੜੀ ਆ ਬਕਾਇਦਾ ਭਰਤੀ ਦੀਆਂ ਕਾਪੀਆਂ ਅਤੇ ਜਿਹੜਾ ਚੰਦਾ ਇਕੱਠਾ ਹੋਇਆ 10 ਰੁਪਏ ਇੱਕ ਬੰਦੇ ਮੈਂਬਰ ਦੀ ਜਿਹੜੀ ਫੀਸ ਆ ਉਹ ਸਾਰੀ ਪਾਰਟੀ ਦਫ਼ਤਰ ਜਮ੍ਹਾਂ ਕਰਾ ਦਾਂਗੇ ਜਿਵੇਂ ਕਿ ਰਾਜੂ ਖੰਨਾ ਜੀ ਨੇ ਕਿਹਾ ਕਿ ਆਸਤਕਾਰਯੋਗ ਮੇਰੀ ਬੇਨਤੀ ਆ ਕੈਮਰਾ ਕਮਾ ਦਿਓ ਆ ਲੀਡਰਸ਼ਿਪ ਬੈਠੀ ਆ ਅਸਤਰਾਣੇ ਤੋਂ ਬੈਠੇ ਨੇ ਕਨੌਰ ਤੋਂ ਬੈਠੇ ਨੇ ਐਜਪੀਸੀ ਮੈਂਬਰਾਂ ਸਮਾਨ ਬੈਠੇ ਨੇ ਸਨੌਰ ਤੋਂ ਬੈਠੇ ਨੇ ਨਾਬੇ ਤੋਂ ਬੈਠੇ ਨੇ ਪਟਿਆਲਾ ਸ਼ਹਿਰੀ ਪਟਿਆਲਾ ਦਿਹਾਤੀ ਰਾਜਪੁਰਾ ਕਿਹੜਾ ਹਲਕਾ ਹੈ ਜਿੱਥੇ ਭਰਤੀ ਨਹੀਂ ਹੋਈ ਤੇ ਇਹ ਲੀਡਰਸ਼ਿਪ ਜਿਨ੍ਹਾਂ ਨੇ ਸਾਰੀ ਉਮਰ ਕਾਲੀਦਲ ਦੇ ਵਿੱਚ ਸ਼ੰਘਸ ਦੇ ਵਿੱਚ ਲਾਤੀ ਇਹ ਲੀਡਰਸ਼ਿਪ ਕੋਈ ਕਾਂਗਰਸੀ ਜਾਂ ਆਮ ਆਦੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ ਦੀ ਪਰਤੀ ਕਰਕੇ ਆਏ ਨੇ ਤੇ ਇਹਨਾਂ ਨੇ ਸਾਰੀ ਉਮਰ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੀ ਇਹਨਾਂ ਨੇ ਸਾਰੀ ਆਪਣਾ ਰਾਜਨੀਤਿਕ ਜੀਵਨ ਲਾਇਆ ਤੇ ਉਹਨਾਂ ਤੋਂ ਹੀ ਭਰਤੀ ਕਰਵਾਈ ਆ ਪਹਿਲੀ ਗੱਲ ਤਾਂ ਬੋਕਸ ਕਹਿਣ ਵਾਲਿਆਂ ਨੂੰ ਮੈਂ ਹੈਰਾਨੀ ਆ ਤੇ ਦੂਜਾ ਵਿਸ਼ਾ ਕਿ ਜਿਵੇਂ ਕੱਲ ਹਲਕਾ ਸਨੌਰ ਪਟਾਲੇ ਦਾ ਪੁੰਨਰੇੜੀ ਕਸਬਾ ਚੰਦੂ ਮજરા ਸਾਹਿਬ ਨੇ ਆਰਗੇਨਾਈਜ਼ ਕੀਤਾ ਸਮਾਗਮ ਚਲੋ ਸੰਗਤ ਉਥੇ ਗੁਰੂ ਘਰ ਗਈ ਸੰਗਤ ਨੂੰ ਮੈਂ ਮਾੜਾ ਨਹੀਂ ਕਹਿੰਦਾ ਸੰਗਤ ਬਹੁਤ ਤਰ੍ਹਾਂ ਦੇ ਨਾਲ ਭਾਵਨਾਵਾਂ ਦੇ ਨਾਲ ਕੋਈ ਸਮਾਗਮ ਹੁੰਦਾ ਖੰਡਪੜ ਸਾਹਿਬ ਦਾ ਭੋਗ ਹੁੰਦਾ ਚਲੇ ਜਾਂਦੇ ਨੇ ਪਹਿਲੀ ਗੱਲ ਤਾਂ ਅੱਧੇ ਪੰਜਾਬ ਚੋਂ ਸਨੇਹ ਲਾ ਕੇ ਬੰਦੇ ਇਕੱਠੇ ਕਰੇ ਤੇ ਬੰਦਾ ਹੋਇਆ 200 ਇਕੱਠਾ ਅੱਧੇ ਪੰਜਾਬ ਚੋਂ ਫੋਨ ਕੀਤੇ ਤੇ ਆਰਗੇਨਾਈਜ਼ ਕਰਨ ਕਰਨ ਵਾਲਾ ਕੌਣ ਪ੍ਰੇਮ ਸਿੰਘ ਚੰਦੂ ਮજરા ਜੀ ਤੇ ਮੁੱਖ ਮਹਿਮਾਨ ਕੌਣ ਸਾਬਕਾ ਜ਼ਿਲੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਮੁੱਦਾ ਇਹ ਹੈ ਕਿ ਜਿਹੜਾ ਪ੍ਰਵੇਨ ਸਿੰਘ ਚੰਨੂ ਮਾਜਰਾ ਬੀਬੀ ਜ਼ਗੀਰ ਕੌਰ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਕੇ ਝੂਠ ਬੋਲ ਕੇ ਆਏ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਦੁਨੀਆ ਨੇ ਦੇਖਿਆ ਇੱਥੋਂ ਤੱਕ ਵੀ ਟੋਕਦੇ ਨਜ਼ਰ ਆਉਂਦੇ ਸੀ ਕਿ ਉਂਗਲਾਂ ਨਾ ਕਰ ਤੂੰ ਅਕਾਲ ਤਖਤ ਪਰ ਉਂਗਲਾਂ ਕਰਦਾ ਤੂੰ ਝੂਠ ਬੋਲਦਾ ਤੂੰ ਆਹ ਤੇਰੇ ਬਿਆਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਤਿਕਾਰਯੋਗ ਹੋ ਤੁਸੀਂ ਦਿਖਾਉਂਦੇ ਸੀ ਨਾ ਬਿਆਨ ਲੱਗੇ ਵੇ ਤੇ ਚੰਦੂ ਮਾਰਾ ਸਾਹਿਬ ਕਹਿੰਦੇ ਨੇ ਇਹ ਤਾਂ ਪਿਆਰਟੀ ਨੇ ਬਿਆਨ ਲਾਤਿਆ ਇਹ ਮੇਰਾ ਬਿਆਨ ਨਹੀਂ ਚਲੋ ਝੂਠ ਬੋਲਤਿਆ ਕੁਝ ਦਿਨਾਂ ਬਾਅਦ ਵੀਡੀਓ ਜਨਤਾ ਕੋਈ ਤੇ ਅਸੀਂ ਉਹ ਵੀਡੀਓ ਪੈਨ ਡਰਾਈਵ ਚ ਪਾ ਕੇ ਸ਼੍ਰੀ ਕਲਤਾ ਸਾਹਿਬ ਦੇ ਸਖਤਰੇਦ ਵੀ ਦੇਖਿਆ ਆਏ ਸੀ ਕਿ ਇਹ ਤਾਂ ਬੰਦੇ ਜਮੇ ਪਸ਼ਰਮ ਨੇ ਝੂਠ ਬੋਲਿਆ ਇੱਥੋਂ ਤੱਕ ਚੰਦੂ ਮਾਰਾ ਸਾਹਿਬ ਸਮੋਦਨ ਕਰਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇਤੀ ਇਹ ਫੈਸਲਾ ਭਾਈ ਚਰਕ ਸਾਂਝ ਵਾਲਾ ਫੈਸਲਾ ਅੱਗੋਂ ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਜਦੋਂ ਮਹਾਰਾਜ ਸਾਹਿਬ ਉਹ ਆਪ ਤਾਂ ਪੇਸ਼ ਹੋਇਆ ਨਹੀਂ ਰਾਮ ਰੀ ਤੇ ਚੰਦੂ ਮਹਾਰਾਜ ਸਾਹਿਬ ਇੱਥੇ ਤੱਕ ਕਹਿੰਦੇ ਨੇ ਕਹਿੰਦੇ ਹੁਣ ਤਾਂ ਵੀਡੀਓ ਕਾਨਫਰੰਸ ਨਾਲ ਹੀ ਬਹੁਤ ਕੁਝ ਹੋ ਜਾਂਦਾ ਹੁਣ ਪੇਸ਼ ਹੋਣ ਦੀ ਲੋੜ ਨਹੀਂ ਇੱਥੋਂ ਤੱਕ ਕਿਹਾ ਤੇ ਅਕਾਲਤਾ ਸਾਹਿਬ ਤੇ ਝੂਠ ਬੋਲੀ ਗਿਆ ਕਹਿੰਦਾ ਮੈਂ ਤਾਂ ਬਿਆਨ ਨਹੀਂ ਦਿੱਤਾ ਕੋਈ ਜਾਨੀ ਹਰਪ੍ਰੀਤ ਸਿੰਘ ਜੀ ਤੁਸੀਂ ਸਾਫ ਕਾ ਜਿਸਦਾਰ ਹੋਣ ਹੋ ਜਦੋਂ ਅਸੀਂ ਸ਼ਿਕਾਇਤ ਦੇ ਕੇ ਆਏ ਸੀ ਉਦੋਂ ਮੌਜੂਦਾ ਸੀ ਤੇ ਤੁਸੀਂ ਉਹ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਮੌਜੂਦ ਸੀ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਆਂ ਪਰ ਕੀ ਇਹਨਾਂ ਬੰਦਿਆਂ ਨੂੰ ਜਿਹੜੇ ਝੂਠ ਬੋਲ ਕਹੇ ਉਹਨਾਂ ਨੂੰ ਸਜ਼ਾਵਾਂ ਲਾਉਣੇ ਅਸੀਂ ਤੁਸੀਂ ਪਰ ਤੁਸੀਂ ਉਲਟ ਕੀ ਕਰ ਰਹੇ ਹੋ ਤੁਸੀਂ ਆ ਕੇ ਜੱਪੀਆਂ ਪਾ ਕੇ ਸਟੇਜਾਂ ਸੰਝੀਆਂ ਕਿੱਤੀਆਂ ਜਾ ਰਹੀਆਂ ਨੇ ਉਹਨਾਂ ਦੇ ਸੋਲੇ ਗਾਏ ਜਾ ਰਹੇ ਨੇ ਮੇਰੀ ਪੂਰੀ ਦੁਨੀਆ 'ਚ ਬਸਦੀ ਕੌਮ ਨੂੰ ਬੇਨਤੀ ਆਏ ਲੜਾਈ ਨੂੰ ਸਮਝੋ ਇਹ ਲੜਾਈ ਦੀ ਸਕ੍ਰਿਪਟ ਨੂੰ ਸਮਝੋ ਹੁਣ ਡਰ ਪੈ ਨਹੀਂ ਕੋਈ ਡਰ ਪੈ ਉਸ ਕਾਲਪੁਰਖ ਦਾ ਉਸ ਗੁਰੂ ਦੇ ਭੈ ਦੇ ਹੇਠ ਮੈਂ ਪੂਰੀ ਕੌਮ ਨੂੰ ਪੂਰੀ ਦੁਨੀਆ 'ਚ ਵੱਸਦੀ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਮਝੋ ਕਿ ਇਹ ਚਾਲ ਕਿੰਡੀ ਵੱਡੀ ਆ ਜਿਹੜੇ ਇਨਸਾਨ ਨੂੰ ਜਿਹੜੇ ਲੋਕਾਂ ਨੂੰ ਗੁਰੂ ਦੇ ਕੇ ਖੜਕੇ ਝੂਠ ਬੋਲਿਆ ਜੋ ਗੈਰੀ ਹਰਪੀ ਸਿੰਘ ਜੀ ਤੁਸੀਂ ਉਹਨਾਂ ਨੂੰ ਸਜਾਵਾਂ ਤਾਂ ਕੀ ਜਿਹੜੇ ਸੀ ਜੱਪੀਆਂ ਪਾ ਕੇ ਸੋਲੇ गा ਰਹੇ ਹੋ ਫਿਰ ਹੁਣ ਕੀ ਸਮਝੀਏ ਜਿੰਨੀ ਨਫ਼ਰਤ ਤੁਹਾਡੇ ਸ਼ਬਦਾਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਦਿਖਦੀ ਆ ਕੀ ਇਹਨੀ ਨਫ਼ਰਤ ਲੈ ਕੇ ਉਸ ਪਦਵੀ ਤੇ ਬੈਠ ਕੇ ਤੁਸੀਂ ਨਿਆਂ ਕੀਤਾ ਇਸ ਗੱਲ ਦਾ ਸਵਾਲ ਬਹੁਤ ਵੱਡਾ ਖੜਾ ਹੋ ਗਿਆ ਜੀ ਨਹੀਂ ਕਰਦਾ ਸਾਡੀਆਂ ਸੰਸਥਾਵਾਂ ਸ੍ਰੀ ਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਗੁਰੂ ਕਿਰਪਾ ਕਰੇ ਇਨਸਾਨ 'ਚ ਤਾਕਤ ਨਹੀਂ ਹੁੰਦੀ ਸਿਰ ਵੱਢ ਕੇ ਰੱਖ ਦਿਆਂਗੇ ਜਿੱਥੇ ਮਰਜ਼ੀ ਲੜਾਈ 'ਚ ਭੇਜ ਦੋ ਪਰ ਕੀ ਜਿਹੜੇ ਲੋਕ ਝੂਠ ਬੋਲ ਕੇ ਆਏ ਉਹਨਾਂ ਸਜ਼ਾਵਾਂ ਦੇਣ ਦੀ ਬਜਾਏ ਜੱਫੀਆਂ ਪਾਈਆਂ ਜਾਣ ਇਹ ਹਿਰਦੇ ਬਲੁੰਧਰੇ ਜਾਂਦੇ ਨੇ ਲੜਾਈ ਸੱਚ ਤੇ ਝੂਠ ਦੀ ਆ ਤੁਸੀਂ ਕੱਲ ਆਪਣੇ ਸੰਬੋਧਨ ਦੇ ਵਿੱਚ ਸ੍ਰੀ ਕਾਲ ਤਖਤ ਸਾਹਿਬ ਦੀ ਤੁਲਨਾ ਆਰਐਸਐ ਦੇ ਨਾਲ ਕਰ ਰਹੇ ਹੋ ਕਿ ਆਰਐਸਐ ਜਿਵੇਂ ਭਾਜਪਾ ਲਈ ਪਿਛ ਤਿਆਰ ਕਰਦੀ ਹੈ ਉਵੇਂ ਅਸੀਂ ਪਿਛ ਤਿਆਰ ਕਰਾਂਗੇ ਯਾਰ ਆਰਐਸਐਸ ਦੀ ਤੁਲਨਾ ਸ਼੍ਰੀ ਘਾਲਤਾਖ ਸਾਹਿਬ ਨਾਲ ਤੇ ਆਰਐਸਐਸ ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਆ ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਆ ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਫਿਰ ਅਸੀਂ ਕੀ ਸਮਝੀਏ ਕਿ ਕਿਹੜੇ ਐਨਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਰਐਸਐਸ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ ਆਰਐਸਐਸ ਨੇ ਬੀਜੇਪੀ ਨੂੰ ਕਦੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ ਪਰ ਤੁਸੀਂ ਤਾਂ ਰੋਜ਼ ਸਟਾਰਟ ਹੀ ਕਾਲੀਦਲ ਤੋਂ ਹੁੰਨੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੱਲ ਵੀ ਤੁਸੀਂ ਬੋਲ ਕੇ ਗਏ ਸਿੰਘ ਸਾਹਿਬਾਨ ਜੀ ਬੇਨਤੀ ਆ ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ ਪਟਿਆਲੇ ਜ਼ਿਲ੍ਹੇ ਵਿੱਚ ਸਨੌਰ ਹਲਕੇ ਜਾ ਕੇ ਗਏ ਨਾਲ ਲੱਗਦਾ ਕਨੌਰ ਸਮਾਣਾ ਰਾਜਪura ਸਤਰਾਨਾ ਪਟਿਆਲਾ 2 ਪਟਿਆਲਾ ਸ਼ਹਿਰੀ ਨਾਬਾ ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਤੁਹਾਡੇ ਹਲ ਜਿਹੜੇ ਹਲਕੇ ਤੁਸੀਂ ਆ ਕੇ ਗਏ ਜਿਹੜੇ ਹਲਕਿਆਂ ਦੇ ਵਿੱਚ ਕ੍ਰਪਸ਼ਨ ਪਿੰਡ ਪਿੰਡ ਨਸ਼ਾ ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ ਅਕਨੌਰ ਸਨੌਰ ਸਮਾਣੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ ਉਹਨਾਂ ਬਾਰੇ ਬੋਲੇ ਨਹੀਂ ਬੋਲੇ ਕੱਲ ਭਾਜੀਪੀ ਦੇ ਸੌਚਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰੰਤਕ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ ਉਹਦੇ ਬਾਰੇ ਬੋਲੇ ਨਹੀਂ ਬੋਲੇ ਹਰਿਆਣਾ ਗੁਰਦੁਆਰਾ ਪ੍ਰੰਤਕ ਕਮੇਟੀ ਸਿੱਧਾ ਦਖਲ ਦਿੱਲੀ ਦਾ ਤੁਸੀਂ ਬੋਲਦੇ ਹੋ ਨਹੀਂ ਬੋਲਦੇ ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ ਇਹ ਗੱਲਾਂ ਹੁਣ ਸਾਨੂੰ ਦੁੱਖ ਪਹਿਚਾਰੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਂਝੀਆਂ ਕਰ ਰਹੇ ਹੋ ਜਥੇਦਾਰ ਜੀ ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ ਕਾਲਸ ਦੇ ਨਾਲ ਜੁੜਾ ਕੋਈ ਕੋਲ ਬੈਠੂਗਾ ਉਹ ਵੀ ਕਾਲਾ ਹੋ ਜਾਵੇਗਾ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਾਹਮਣੇ ਆ ਖੜ ਕੇ ਕਹਿ ਦੇਣ ਕਿ ਮੈਂ ਗੁਰੂ ਦੇ ਸਾਹਮਣੇ ਖੜ ਕੇ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਧ ਦੀ ਤਦ ਇਹਨੇ ਕੀਤੀ ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ ਤੇ ਬਾਅਦ ਚੋ ਵੀਡੀਓ ਜਨਤਕ ਹੋ ਜਾਵੇ ਉਹ ਕਾਲੇ ਪੱਥਰਾਂ ਤੋਂ ਘਟ ਨਹੀਂ ਹੈਗੇ ਲੋਕ ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪੁਆਈ ਫਿਰਦੇ ਹੋ ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ ਇਹ ਲੜਾਈ ਹੁਣ ਸੱਚ ਤੇ ਝੂਠ ਦੀ ਆ ਇਹ ਤੋਂ ਪਿੱਛੇ ਨਹੀਂ ਹਟਾਂਗੇ ਸੱਚ ਬੋਲਣੋ ਕੋਈ ਡਰ ਭੈ ਨਹੀਂ ਚਾਹੀਦਾ ਜਿਹੜੇ ਨੌਜਵਾਨ ਅਮਰੀਕਾ ਲੇ ਜਹਾਜਾਂ 'ਚ ਭੜਕੇ ਪੰਜਾਬ ਦੀ ਧਰਤੀ ਦੇ ਤਾਰਤੇ ਤੇ ਸਿਰ ਤੇ ਦਸਤਾਰ ਨਹੀਂ ਇਹ ਦੇਸ਼ ਦੀ ਜਿਹੜੀ ਹਕੂਮਤ ਆ ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ ਉਦੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ ਤੁਸੀਂ ਪੁੱਛਿਆ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਯਾਰੀ ਆ ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ ਸਮਝੌਤੇ ਹੁੰਦੇ ਨੇ ਮੁੱਦਿਆਂ ਤੇ ਸ਼ਰਤਾਂ ਤੇ ਯਾਰੀਆਂ ਨਹੀਂ ਹੁੰਦੀਆਂ ਤੁਸੀਂ ਕਹਿੰਦੇ ਹੋ ਕਿ ਰਘਵ ਚੱਡਾ ਭਗਵੰਤ ਮਾਨ ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਂਝ ਆ ਤਾਂ ਹੈਗੀ ਆ ਤਾਂ ਹੈਗੀ ਆ ਜਥੇਦਾਰ ਜੀ ਕਾਬਲੀਅਤ ਕਿਸੇ ਤੇ ਨਹੀਂ ਹੁੰਦੀ ਸ਼੍ਰੀ ਕਾਲਤਾਕ ਸਾਹਿਬ ਦੀ ਜਿਹੜੀ ਉਹ ਪਦਵੀ ਆ ਜਥੇਦਾਰ ਸਾਹਿਬਾਨ ਦੀ ਜਿਹੜਾ ਉੱਤੇ ਬੈੰਦਾ ਉਹ ਸਤਕਾਰਯੋਗ ਆ ਉਹਦੇ ਅੱਗੇ ਸਿਰ ਝੁਕਦਾ ਹਰੇਕ ਦਾ ਤੇ ਉਹ ਉਹਨਾਂ ਦੀਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ ਪਰ ਆਪਾਂ ਨਹੀਂ ਸਮਝ ਰਹੇ ਜਥੇਦਾਰ ਜੀ ਤੁਹਾਡੀਆਂ ਬੋਲ ਪਹਿਲਾਂ ਵੀ ਚੁੰਦੇ ਸੀ ਬਹੁਤ ਮੇਰੀ ਤੁਸੀਂ ਫੇਸਬੁੱਕ ਕੱਢ ਕੇ ਦੇਖੋ ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਨ ਨਾਲ ਪਾਉਂਦੇ ਸੀ ਪਰ ਜਦੋਂ ਤੁਸੀਂ ਕਿਹਾ ਕਿ ਰਾਘਵ ਚੱਡੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰੀਕਾ ਚੋਪੜਾ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਸੀ ਇੱਕ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ ਫਿਰ ਗੋਲੇ ਲੰਘਦੀ ਐ ਇੱਥੇ ਨੂੰ ਕਿ ਸਾਡੇ ਜਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਨੇ ਇਹਦੇ ਕੀ ਮੈਨੇ ਕੱਢੀਏ ਹੁਣ ਸਿੱਕੇ ਨੂੰ ਯਾਰੀ ਹੈਗੀ ਤਾਂ ਹੈਗੀ ਆ ਇਹਦੇ ਕੀ ਮੈਨੇ ਕੱਢੀਏ ਹੁਣ ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾ ਦੇਣੀ ਸੀ ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜਕੇ ਹੁਣ ਤੁਸੀਂ ਰਾਜਨੀਤਿਕ ਸਫਰ ਸ਼ੁਰੂ ਕੀਤਾ ਵਬਾਰਕ ਪਰ ਇਹਨਾਂ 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 ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੁਕਸ ਕਹਿ ਕਹਿ ਕੇ ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਲਈ ਆਈ 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ ਕੀ ਆਪਾਂ ਉਹਨਾਂ ਨੂੰ ਬਕਸ ਕਹਿ ਰਹੇ ਆ ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗਰਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਾਲੀਦਰ ਨੂੰ ਨਿੰਦਣ ਦੇ ਠੇਕਾ ਲੈ ਲਿਆ ਕਮੀਆਂ ਕਾਲੀਦਰ ਚ ਹੋਣਗੀਆਂ ਖਾਮੀਆਂ ਹੋਣਗੀਆਂ ਕਿਹੜੀ ਪਾਰਟੀ ਚ ਨਹੀਂ ਪਰ ਪੂਰੀ ਦੁਨੀਆ ਦੇ ਵਿੱਚ ਜੇ ਆਕਾਲਤਾਖ ਸਾਹਿਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਆ ਤਾਂ ਸ਼੍ਰੋਮਣੀ ਕਾਲਦਰ ਝੁਕਦਾ ਕਿਹੜੀ ਕਿਹੜੇ ਗੱਲ ਨਹੀਂ ਮੰਨੀ ਸਾਰੀਆਂ ਗੱਲਾਂ ਮੰਨੀਆਂ ਗਈਆਂ ਪਰ ਤੁਸੀਂ ਹਲਜਾਂਬੇ ਵਿੱਚ ਲੈ ਕੇ ਜਾਨ ਬੁੱਝ ਕੇ ਪਾਰਟੀ ਨੂੰ ਕਮਜ਼ੋਰ ਕਰਨ ਇਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਆ ਤਾਂ ਹੋ ਜਾਵੇ ਇਹ ਤੇ ਕੀ ਮੈਨੇ ਕੱਢੀ ਜਥੇਦਾਰ ਜੀ ਆ ਹੱਥ ਬੰਨ ਕੇ ਬੇਨਤੀ ਆ ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ ਕੇ ਬੇਨਤੀ ਕਰਦੀ ਆ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ ਉਥੇ ਕਾਲੀ ਦਿਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ ਉਹਨਾਂ ਨੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ ਜਿਹੜੇ ਕਾਲ ਤੱਕ ਦੇ ਅੱਗੇ ਖੜ ਕੇ ਝੂਟ ਬੋਲ ਕੇ ਮੱਥੇ ਤੇ ਕਾਲਸ ਲਾ ਕੇ ਆ ਗਏ ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ ਇਹ ਸਾਰੀ ਕੌਮ ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ ਸੋ ਇਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ ਅੱਜ ਐਨ ਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ ਤੇ ਮੈਂ ਇਹਨਾਂ ਦਾ ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਹਿਬਾਨਾਂ ਦਾ ਜਿਨ੍ਹਾਂ ਨੇ ਕੱਲੇ-ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ ਪਿੰਡ-ਪਿੰਡ ਜਾ ਕੇ ਭਰਤੀ ਕੀਤੀ ਤੇ ਕਾਲੀ ਦਲ ਦੀ ਚੜ੍ਹਦੀ ਕਲਾ ਲਈ ਝੰਡਾ ਲੈ ਕੇ ਚੱਲੇ ਨੇ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਜਿਹੜੀਆਂ ਸਕ੍ਰਿਪਟ ਪਤਲੀ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ ਇਹ ਜਿਹੜੀਆਂ ਚਾਲਾਂ ਨੇ ਇਹਨਾਂ ਤੋਂ ਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਸ਼ਰੋਮਣੀ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋਵੇ। ਜੀ ਸਰ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਪੋਲਿਟਿਕਸ ਕਿਉਂਕਿ ਇਸ ਤਰੀਕੇ ਨਾਲ ਰਿਕਰਿਟ ਹੋ ਰਿਹਾ ਹੈ ਤਾਂ ਕਿ ਗਿਆਨੀ ਹਰ ਕੋਈ ਪੋਲਿਟਿਕਸ ਵਿੱਚ ਐਂਟਰ ਕਰ ਗਏ ਕਿ ਉਹਨਾਂ ਦੀ ਮਨਛਾ ਇਹ ਹੈ ਕਿ ਸ਼ਰਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਵੇ ਕਿਉਂਕਿ ਇਹ ਚਰਚਾਵਾਂ ਵਿੱਚ ਕਾਫੀ ਜੜੀਆਂ ਨੂੰ ਛੜੀਆਂ ਸੀਗੀਆਂ। ਦੇਖੋ ਉਹਨਾਂ ਦੀਆਂ ਕਾਰਵਾਈਆਂ ਤੋਂ ਤਾਂ ਸਾਫ਼ ਦਿਖ ਰਿਹਾ ਹੈ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ ਕਿ ਮੈਂ ਰਾਜਨੀਤੀ 'ਚ ਜਾਊਂਗਾ। ਇਹ ਗੱਲ ਹੋਣੀ ਚਾਹੀਦੀ ਆ ਮੈਂ ਜਥੇਦਾਰ ਕਾਲ ਤੱਕ ਸਾਡੀ ਜਥੇਦਾਰ ਦੀ ਪਦਵੀ ਐਡੀਆਰ ਬੋਲਣ ਨੂੰ ਦਿਲ ਨਹੀਂ ਕਰਦਾ ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ ਜੇ ਸਵਾਲ ਖੜੇ ਕਰਨ ਲੱਗ ਗਏ ਤਾਂ ਬਹੁਤ ਗੱਲਾਂ ਨੇ ਪਰ ਨਹੀਂ ਇਹ ਫਿਰ ਵੀ ਮर्यादा ਚ ਰਹਾਂਗੇ ਕਿ ਨਹੀਂ ਬੋਲਾਂਗੇ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆਹ ਹੋ ਗਿਆ ਉਹ ਹੋ ਗਿਆ ਭਾਈ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਕਹਿੰਦੇ ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਾਂਵਾਂ ਲਾਉਣੀਆਂ ਸੀ ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾਈਆਂ ਜਾ ਰਹੀਆਂ ਨੇ ਇਹਦੇ ਮੈਨੇ ਕੀ ਕੱਢੀ ਇਹ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜ਼ ਹੀ ਬਣਦਾ ਨਾ ਕਿ ਸਿੰਹਦਰ ਸਾਹਿਬ ਤੁਸੀਂ ਚਲੋ ਜੋ ਭਾਗ ਹੈ ਉਸ ਤੁਹਾਡੇ ਵੱਲੋਂ ਹੋ ਗਿਆ ਭਾਵੇਂ ਇਧਰੋਂ ਹੋ ਰਿਹਾ ਜਿਹੜਾ ਜਿਹੜਾ ਸ਼ੰਭ ਸਿੰਘ ਤੱਕ ਹੈ ਪਾਰਟੀ ਦਾ ਉਹ ਵਿਚਕਾਰ ਫਸਿਆ ਹੋਇਆ ਹੈ ਕਿ ਉਹਦਾ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ ਉਹਦੇ ਲਈ ਤੁਸੀਂ ਕੀ ਕਰਗੇ ਮੁੱਦਾ ਹਰਪ੍ਰੀਤ ਹੀ ਆ ਸ਼ਾ ਕੱਲਾ ਸ਼ਿਰੋ ਸ੍ਰੀ ਹਕਾਲਤਖ ਸਰਦਾਰ ਸਾਹਿਬ ਵੀ ਹੈ ਪਾਰਟੀ ਵੀ ਹੈ ਲੋ ਇਹਦੇ ਲਈ ਤੁਸੀਂ ਕੀ ਉਪਰਾਲਾ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ ਇਕੱਠੇ ਹੋ ਜਾਵੇ ਜਿਹੜਾ ਜਿਹੜਾ ਵਿਚਕਾਰਲਾ ਬੰਦਾ ਤਾਂ ਫਸਿਆ ਹੋਇਆ ਨਾ ਤੁਹਾਡਾ ਆਕਾਲੀ ਦਲ ਤਾਂ ਇੱਕੋ ਹੀ ਸੀਗਾ ਨਾ ਇਕੱਠੇ ਤੁਸੀਂ ਬਹਿੰਦੇ ਰਹੇ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਫਸਾਇਆ ਹੋਇਆ ਇਹ ਗੱਲ ਦੇ ਵਿੱਚ ਹੀ ਫਰਕ ਹੈ ਕਿ ਵਰਕਰ ਫਸਿਆ ਨਹੀਂ ਹੋਇਆ ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ ਜਦੋਂ ਭਰਤੀ ਸ਼ੁਰੂ ਹੁੰਦੀ ਆ ਤਾਂ ਸਤਕਾਰਯੋਗ ਸਿੰਘ ਸਹਿਬਾਨ ਗਿਆਨੀ ਰਕबीर ਸਿੰਘ ਜੀ ਦਾ ਬਿਆਨ ਸਭ ਦੇ ਸਾਹਮਣੇ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋਗੀ ਸਲਾਹਗਾ ਕੀਤੀ ਉਸ ਗੱਲ ਦੀ ਤੁਹਾਨੂੰ ਇਸ ਗੱਲ ਦੀ ਸਲਾਹਗਾ ਕੀਤੀ ਕਿ ਪੂਰੇ ਭਾਰਤਵਰਸ਼ ਦੇ ਵਿੱਚ ਭਰਤੀ ਹੋਰ ਹੀ ਆ ਇਹ ਚੰਗੀ ਗੱਲ ਆ ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਵਧਾ ਘਟਾ ਸਕਦੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਵਰਕਿੰਗ ਕਮੇਟੀ ਦੇਖੋ ਕਾਨੂੰਨੀ ਅਰਚੜ ਇਹ ਆ ਵੀ ਕਾਨੂੰਨ ਦੇ ਮੁਤਾਬਕ ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕਿੰਗ ਕਮੇਟੀ ਕੋਲ ਪਾਵਰ ਆ ਭਰਤੀ ਕਰਾਉਣ ਦੀ ਤੇ ਉਹਨਾਂ ਨੇ ਸਾਰੇ ਜਰਬਰ ਜਿਹੜੀ 7ਵੇਂ ਮੇਰੀ ਕਮੇਟੀ ਜਿਹੜੀ ਕਾਲ ਤੱਕ ਸਾਹਤ ਐਲਾਨੇਗੀ ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਨੇ ਬਾਕੀ ਸਾਰੇ ਮੈਂਬਰ ਜਰਬਰ ਲਾ ਦਿੱਤੇਗੇ ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਕਸ ਹੈ ਜੀ ਬੋਕਸ ਹੈ ਜੀ ਮਤਲਬ ਜੇ ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ ਉਹਨੇ ਦਾ ਮਤਲਬ ਕੀ ਕੱਢੀਏ ਹੁਣ ਚੁੱਪ ਕਰਕੇ ਸੌਣੀ ਚੱਲੀਏ ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ ਫਿਰ ਹੁਣ ਸੱਚ ਦਾ ਸਾਹਮਣਾ ਲਿਆਉਣਾ ਪੈਣਾ ਨਾ ਆ ਜਿਹੜਾ ਕੱਲ ਵਾਲਾ ਸੀਨ ਹੈ ਮੇਰੀ মিডিਆ ਅੱਗੇ ਬੇਨਤੀ ਹੈ ਪੂਰੀ ਕੌਮ ਨੂੰ ਦਿਖਾਓ ਹੁਣ ਦੇਖੋ ਪਿੱਛੇ ਕੁਝ ਰਹਿ ਨਹੀਂ ਗਿਆ ਧਮੀ ਸਾਹਿਬ ਨੇ ਅਸਤੀਫਾ ਲੈ ਲਿਆ ਨੇ ਉਹ ਇਸ ਮਹੀਨੇ ਨੂੰ ਟੈਂਡ ਵੀ ਕਰਦੇ ਰਹੇ ਨੇ ਉਹ ਟੈਂਡ ਇਸੇ ਕਰਕੇ ਕਰ ਰਹੇ ਨੇ ਕਿ ਜੇ ਹੈਗੀ ਸੀ ਹੋਂਦੇ ਦੀ ਹੈਗੀ ਸੀ ਤਾਂ ਹੀ ਕਰਦੇ ਸੀ ਨਿਗਰਾਨ ਕਰਨੀ ਸੀ ਨਾ ਨਿਗਰਾਨੀ ਕਰਨੀ ਸੀ ਇਹ ਉਹ ਉਹ ਕਿਉਂ ਛੱਡ ਗਏ ਇਹ ਇਹ ਧਮੀ ਸਾਹਿਬ ਨੂੰ ਪੁੱਛ ਸਕਦੇ ਹੋ ਤੁਸੀਂ ਜਿਆਦਾ ਬਿਹਤਰ ਕਿਉਂਕਿ ਧਮੀ ਸਾਹਿਬ ਨੇ ਅਸਤੀਫਾ ਦਿੱਤਾ ਇਹਦਾ ਜਵਾਬ ਹੈ ਜਿਹੜਾ ਉਹ ਧਮੀ ਸਾਹਿਬ ਬਿਹਤਰ ਦੇ ਸਕਦੇ ਨੇ ਕਿ ਕਿਉਂ ਛੱਡਿਆ ਕੀ ਹੁੰਦਾ ਪ੍ਰੈਸ਼ਰ ਪ੍ਰੈਸ਼ਰ ਪਾਇਆ ਜਾ ਰਿਹਾ ਦੇਖੋ ਕਿਸੇ ਕਿਸੇ ਕੋਈ ਤਾਂ ਕਾਰਨ ਹੋਏਗਾ ਨਾ ਧਮੀ ਸਾਹਿਬ ਸਤਕਾਰਯੋਗ ਨੇ ਧਮੀ ਸਾਹਿਬ ਉਹੀ ਮੈਂ ਗੱਲ ਕਰਦਾ ਨਾ ਕਿ ਵਰਕਰ ਫਸਿਆ ਨਹੀਂ ਹੋ ਬਰਕਰਰ ਨੂੰ ਫਸਾਇਆ ਹੋਇਆ ਇਸ ਗੱਲ ਦਾ ਫਰਕ ਸਮਝੋ ਇਹੀ ਫਰਕ ਕੱਢਣ ਲਈ ਹੁਣ ਅਸੀਂ ਜਿਹੜੀ ਆ ਇਹ ਪਿਕਚਰ ਜਿਹੜੀ ਕੱਲ੍ਹ ਵਾਲੀ ਆ ਉਹਦੇ ਬਾਰੇ ਸਾਰੀ ਲੀਡਰਸ਼ਿਪ ਸਤਕਾਰਯੋਗ ਪਟਿਆਲਾ ਜ਼ਿਲ੍ਹੇ ਦੀ ਬੈਠੀ ਆ ਕਿਉਂ ਪਿਕਚਰ ਦੇ ਕੁਝ ਮਹੀਨੇ ਨੇ ਉਹ ਗਦਾਰ ਲਹਿਰ ਤੇ ਸਿੰਘ ਸਾਹਿਬਾਨ ਦਾ ਉੱਥੇ ਪਹੁੰਚਣਾ ਜਿਹੜੇ ਲੋਕਾਂ ਨੂੰ ਕਾਲੇ ਪੱਥਰਾਂ ਨੂੰ ਸਜਾ ਲਾਉਣੇ ਸੀ ਅਸੀਂ ਉਹ ਕਾਲੇ ਪੱਥਰਾਂ ਨੂੰ ਝੋਲੀ 'ਚ ਪਾ ਕੇ ਉਹਨਾਂ ਦੀਆਂ ਵਡਿਆਈਆਂ ਕਰਨੀਆਂ ਹੁਣ ਇਹ ਇਹ ਤਾਂ ਸਾਹਮਣੇ ਆ ਗਿਆ ਸਾਰਾ ਕੁਝ ਹੁਣ ਕੀ ਮੈਨੇ ਕੱਢੀ ਇਹਦੇ ਸੋ ਇਸ ਲਈ ਸ੍ਰੀ ਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਕੌਮ ਦੀ ਸ਼ਾਨ ਹੈ ਉਥੋਂ ਆਏ ਹੋਏ ਫੈਸਲਿਆਂ ਦੇ ਅੱਗੇ ਹਰ ਕੋਈ ਸਿੱਖ ਸਿਰ ਝੁਕਾਉਂਦਾ ਹੈ ਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਉਹਨਾਂ ਨੂੰ ਜਥੇਦਾਰ ਹੀ ਨਹੀਂ ਮੰਨਦੇ ਸੀ ਉਹ ਤਾਂ ਕਹਿੰਦੇ ਸਾਡੇ ਜਥੇਦਾਰ ਤਾਂ ਹੋਰ ਲਾਏ ਹੋਏ ਨੇ ਉਹ ਬੰਦੇ ਹੁਣ ਅੱਜ ਕੱਲ ਵਿੱਚ ਮੈਂ ਕਹਿੰਦਾ ਵੀ ਕੀ ਕਹਿੰਦੇ ਹਰਪ੍ਰੀਤ ਸਿੰਘ ਦੀ SLAਗਾ ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ ਇਹਦੇ ਮੈਨੇ ਕੀ ਕੱਢੀਏ ਮਤਲਬ ਇਹ ਕਹਾਣੀ ਨਹੀਂ ਗੁੰਝਲਦਾਰ ਹੈ ਇਹਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਸਕ੍ਰਿਪਟ ਹੈ ਕਿਵੇਂ ਮਤਲਬ ਪਾਰਟੀ ਦੇ ਵਰਕਰਾਂ ਨੂੰ ਉਲਝਾਇਆ ਗਿਆ